ਨਰੇਗਾ ਮਜ਼ਦੂਰਾਂ ਵੱਲੋਂ ਕੀਤੇ ਜਾ ਰਹੇ ਪੁਤਲਾ ਫੂਕ ਪ੍ਰਦਰਸ਼ਨ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਦੋ ਗ੍ਰਾਮ ਰੁਜ਼ਗਾਰ ਸੇਵਕਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਏਡੀਸੀ ਵਿਕਾਸ Fazilka ਸੁਭਾਸ਼ ਚੰਦਰ ਨੇ ਦੱਸਿਆ ਕਿ ਕੁਝ ਪਿੰਡਾਂ ਵਿੱਚ ਨਰੇਗਾ ਤਹਿਤ ਮਜ਼ਦੂਰਾਂ ਨੂੰ ਕੰਮ ਮੁਹੱਈਆ ਨਾ ਕਰਵਾਉਣ ਤੇ ਦੋ ਗ੍ਰਾਮ ਰੁਜ਼ਗਾਰ ਸੇਵਕਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਉਹਨਾਂ ਕਿਹਾ ਹੈ ਕਿ ਨਰੇਗਾ ਕਾਨੂੰਨ ਕੇਂਦਰ ਸਰਕਾਰ ਵੱਲੋਂ ਬਣਾਇਆ ਗਿਆ ਹੈ, ਜਿਸ ਨੂੰ ਪੂਰੀ ਤਰ੍ਹਾਂ ਲਾਗੂ ਕਰਨ ਲਈ ਪੰਜਾਬ ਸਰਕਾਰ ਪ੍ਰਤੀਬੱਧ ਹੈ। ਉਹਨਾਂ ਕਿਹਾ ਕਿ ਪ੍ਰਸ਼ਾਸਨ ਵੱਲੋਂ ਨਰੇਗਾ ਤਹਿਤ ਪਿੰਡਾਂ ਵਿੱਚ ਕਿਸੇ ਸਾਂਝੀ ਥਾਂ ਤੇ ਬੈਠ ਕੇ ਪਿੰਡ ਦੇ ਨਰੇਗਾ ਮਜ਼ਦੂਰਾਂ ਦੀ ਡਿਮਾਂਡ ਭਰਨ ਲਈ ਸ਼ਡਿਊਲ ਜਾਰੀ ਕੀਤਾ ਜਾ ਰਿਹਾ ਹੈ, ਜਿਸ ਕਾਰਨ ਬਿਨਾਂ ਕਿਸੇ ਪਾਰਟੀਬਾਜ਼ੀ ਦੇ ਹਰ ਨਰੇਗਾ ਮਜ਼ਦੂਰ ਆਪਣੇ ਕੰਮ ਦੀ ਡਿਮਾਂਡ ਭਰਵਾ ਸਕਦਾ ਹੈ।
ਇਹ ਜਿਹੜਾ ਪੁਤਲਾ ਫੂਕ ਕਰ ਰਹੇ ਨੇ, ਇਹਨਾਂ ਦੇ ਸੰਬੰਧ ਸਾਡੇ ਕੋਲ ਜਿਹੜੀ ਉਹਨਾਂ ਦੀ ਆਈ ਸੀਗੀ ਇੱਕ ਰਿਪਰੈਜ਼ੈਂਟੇਸ਼ਨ ਆਈ ਸੀਗੀ ਵੀ ਸਾਨੂੰ ਕੰਮ ਦਿੱਤਾ ਜਾਵੇ, ਤੇ ਅਸੀਂ ਜਿਹੜਾ ਆ ਉਹ ਬੀਡੀਪੀਓ ਨੂੰ ਕੰਮ ਦੇਣ ਵਾਸਤੇ ਕਹਿਤਾ ਸੀਗਾ। ਬੀਡੀਪੀਓ ਵੱਲੋਂ ਜਿਹੜਾ ਅੱਗੇ ਜੀਆਰਐਸ ਵੱਲੋਂ ਕੰਮ ਨਾ ਦਿੱਤੇ ਜਾਣ ਕਰਕੇ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ। ਇਹਦੇ ਵਿੱਚ ਦੋ ਜੀਆਰਐਸ ਜਿਹੜੇ ਆ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਹੋਇਆ, ਤੇ ਇਸ ਤੋਂ ਇਲਾਵਾ ਅਸੀਂ ਬੀਡੀਓ ਨੂੰ ਕਿਹਾ ਕਿ ਨਵੇਂ ਜੀਆਰਐਸ ਲਗਾ ਕੇ ਉੱਥੇ ਲੋਕਾਂ ਨੂੰ ਕੰਮ ਦਿੱਤਾ ਜਾਵੇ। ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਉਹਨਾਂ ਨੇ ਸਾਨੂੰ ਕੰਮ ਦੀ ਡਿਮਾਂਡ ਨਹੀਂ ਦਿੱਤੀ ਸੀਗੀ, ਵੈਸੇ ਕਿਹਾ ਵੀ ਸਾਨੂੰ ਕੰਮ ਦਿੱਤਾ ਜਾਵੇ, ਉਹਨਾਂ ਵਿੱਚ ਕੰਮ ਦੀ ਡਿਮਾਂਡ ਵਾਸਤੇ ਸਰਪੰਚ ਨੂੰ ਸ਼ਡਿਊਲ ਜਾਰੀ ਕੀਤਾ ਗਿਆ। ਮੌਕੇ 'ਤੇ ਜਾ ਕੇ ਸਰਪੰਚ ਜਿਹੜਾ ਸ਼ਡਿਊਲ ਅਨੁਸਾਰ ਜਿਹੜਾ ਕਾਰਵਾਈ ਕਰੇ, ਸਾਂਝੇ ਥਾਂ 'ਚ ਜਿਹੜਾ ਉਹਨਾਂ ਦੇ ਨਾਂ ਲਵੇ। ਇਸ ਵਾਸਤੇ ਅਸੀਂ ਜਿਹੜਾ ਜ਼ਿਲ੍ਹੇ ਪੱਧਰ ਤੋਂ ਵੀ ਇੱਕ ਮੁਲਾਜ਼ਮ ਉਸ ਸਮੇਂ ਦੇ ਵਿੱਚ, ਜਿਸ ਸਮੇਂ ਦੇ ਵਿੱਚ ਉਹਨਾਂ ਨੇ ਇੱਕ ਗੈਦਰਿੰਗ ਕਰਕੇ ਲੋਕਾਂ ਤੋਂ ਨਾਂ ਲੈਣੇ ਆ, ਉਸ ਵਾਸਤੇ ਸਮੇਂ 'ਤੇ ਭੇਜੇ ਗਏ। ਇਸ ਤੋਂ ਇਲਾਵਾ ਜਿਨ੍ਹਾਂ ਜਿਨ੍ਹਾਂ ਪਿੰਡਾਂ ਵਿੱਚ ਵੀ ਜਿਹੜਾ ਇਹ ਕੰਮ ਪੈਂਡਿੰਗ ਹੈ, ਜਿੱਥੇ ਕੰਮ ਨਹੀਂ ਚੱਲਿਆ, ਉਹਨਾਂ ਸਾਰੇ ਕੰਮਾਂ ਵਾਸਤੇ ਬੀਡੀਓ ਨੂੰ ਲਿਖਿਆ ਜਾ ਰਿਹਾ ਕਿ ਹਰ ਪਿੰਡ ਵਿੱਚ ਲੋਕਾਂ ਨੂੰ ਕੰਮ ਦਿੱਤਾ ਜਾਵੇ, ਸਾਂਝੇ ਥਾਂ ਦੇ ਵਿੱਚ ਜਾਂ ਇਕੱਠੇ ਹੋ ਕੇ ਜਿਹੜਾ ਆ ਉਹਨਾਂ ਤੋਂ ਨਾਂ ਲਏ ਜਾਣ। ਤੇ ਇਹ ਜਿਹੜਾ ਪੁਤਲਾ ਫੂਕਦੇ ਆ ਉਹ ਗਲਤ ਕਰਦੇ ਆ। ਅਸੀਂ ਇਹਨਾਂ ਦੀ ਜਿਹੜੀਆਂ ਗੱਲਾਂ ਸੁਣ ਰਹੇ ਹਾਂ, ਇਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਆ ਉਹ ਦੂਰ ਕਰ ਰਹੇ ਹਾਂ। ਸਾਨੂੰ ਇਹਨਾਂ ਦੇ ਜਿਹੜੇ ਹੈਗੇ ਆ ਜੋ ਵੀ ਪ੍ਰੋਬਲਮ ਹੈਗੀ ਉਹ ਸਭ ਸਾਡੇ ਧਿਆਨ 'ਚ ਹੈ, ਅਸੀਂ ਉਹਨਾਂ 'ਤੇ ਕਾਰਵਾਈ ਕਰ ਰਹੇ ਹਾਂ। ਨਹੀਂ ਹੋ ਰਹੇ ਇਸੇ ਕਰਕੇ ਜਿਹੜੇ ਹੱਲ ਨਹੀਂ ਕਰਦੇ ਪਏ ਅਸੀਂ ਮੁਲਾਜ਼ਮ, ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰ ਦਿੱਤੀ ਹੈ। ਦੋ ਅਸੀਂ ਜੀਆਰਐਸ ਜਿਹੜੇ ਜਿਹੜੇ ਆ ਸਸਪੈਂਡ ਕਰ ਦਿੱਤੇ ਨੇ, ਇੱਕ ਅਜੇ ਹੈ ਤੇ ਦੂਸਰਾ ਜਗਦੀਸ਼ ਹੈ। ਦੋ ਜੀਆਰਐਸ ਜਿਹੜੇ ਸਸਪੈਂਡ ਕਰ ਚੁੱਕੇ ਹਾਂ ਅਸੀਂ। ਜਿਹੜੇ ਜਿਹੜਾ ਪਿੰਡਾਂ 'ਚ ਮਸਲੇ ਸਾਡੇ ਕੋਲ ਸਾਹਮਣੇ ਆਉਂਦੇ ਨੇ, ਉਹਨਾਂ ਪਿੰਡਾਂ 'ਤੇ ਅਸੀਂ ਕਾਰਵਾਈ ਕਰਦੇ ਹਾਂ, ਕਿਉਂਕਿ ਸਾਨੂੰ ਇਹ ਤੋਂ ਹੈ ਨਹੀਂ ਵੀ ਜਿਹੜਾ ਕਿ ਸਾਨੂੰ ਐਡਵਾਂਸ ਵਿੱਚ ਹੀ ਪਤਾ ਵੀ ਇੱਥੇ ਇੱਕ ਮਸਲਾ ਹੋਣਾ। ਜਦੋਂ ਸਾਡੇ ਕੋਲ ਮਸਲਾ ਆਉਂਦਾ ਹੈ, ਅਸੀਂ ਜਿਹੜੇ ਆ ਉਹ ਬੀਡੀਓ ਨੂੰ ਲਿਖ ਕੇ ਭੇਜਦੇ ਹਾਂ। ਅਸੀਂ ਜਿਹੜੇ ਕੁਝ ਪਿੰਡਾਂ ਦੇ ਸਾਡੇ ਕੋਲ ਆਈ ਸੀਗੀ ਜਲਾਲਾਬਾਦ ਉਹਦੇ ਬਲਾਕ ਵਿੱਚ, ਉੱਥੇ ਵੀ ਅਸੀਂ ਪੰਜ ਛੇ ਪਿੰਡਾਂ ਦੇ ਵਿੱਚ ਅਸੀਂ ਜਿਹੜਾ ਆ ਉਹਨਾਂ ਦਾ ਸ਼ਡਿਊਲ ਬਣਾ ਕੇ ਵੀ ਸਾਂਝੇ ਸਾਂਝ ਜਿਹੜਾ ਹੈਗਾ ਇਸ ਡੇਟ ਦੇ ਉੱਤੇ ਤੁਸੀਂ ਜਿਹੜਾ ਆ ਉਹ ਉਹਨਾਂ ਕੋਲ ਡਿਮਾਂਡ ਲਵੋ, ਤੇ ਅਸੀਂ ਉਹ ਜਿਹੜੀ ਡਿਮਾਂਡ ਦਾ ਸ਼ਡਿਊਲ ਹੈ ਉਹ ਅਖਬਾਰ ਵਿੱਚ ਵੀ ਦਿੱਤਾ ਸੀਗਾ, ਵੀ ਅਖਬਾਰਾਂ ਵਿੱਚ ਵੀ ਛਾਪਿਆ ਸੀ ਵੀ ਹਾਂ ਵੀ ਲੋਕਾਂ ਤੱਕ ਪਹੁੰਚ ਜਾਵੇ ਵੀ ਕੀ ਸ਼ਡਿਊਲ ਹੈ, ਕਦੋਂ ਜਿਹੜੀ ਡਿਮਾਂਡ ਲਈ ਜਾਣੀ ਆ। ਇਹ ਨਾ ਹੋਵੇ ਵੀ ਮੁੜ ਕੇ ਫਿਰ ਜਿਹੜਾ ਇਹ ਕਹਿਣ ਸਰਪੰਚ ਨੇ ਜਿਹੜਾ ਹੈਗਾ ਆ ਉਹ ਸਾਨੂੰ ਦੱਸਿਆ ਨਹੀਂ ਆ ਜਾਂ ਅਨਾਉਂਸਮੈਂਟ ਨਹੀਂ ਕੀਤੀ। ਤੇ ਇਸ ਕਰਕੇ ਅਸੀਂ ਅਖਬਾਰਾਂ ਵਿੱਚ ਵੀ ਦਿੱਤਾ ਵੀ ਕਦੋਂ ਉਹਨਾਂ ਨੇ ਜਾਣਾ ਤੇ ਤਾਂ ਕਿ ਆਮ ਲੋਕਾਂ ਨੂੰ ਪਤਾ ਹੋਵੇ। ਦੇਖੋ, ਜਿਹੜੇ ਹੈਗੇ ਆ ਲੇਬਰ ਜਿਹੜੇ ਆ, ਉਹ ਉਹਨਾਂ ਸਾਰਿਆਂ ਦੇ ਜਿਹੜੀ ਹੈਗੀ ਆ ਉਹ ਗਰੀਬ ਆ, ਉਹਨਾਂ ਸਾਰਿਆਂ ਦੇ ਜਿਹੜੀ ਆ ਉਹ ਰੁਜ਼ਗਾਰ ਦਿੱਤਾ ਜਾਣਾ ਚਾਹੀਦਾ ਆ। ਇਹਦੇ ਵਿੱਚ ਵੋਟ ਕਿਸੇ ਨੂੰ ਵੀ ਪਾਈ ਹੋਵੇ, ਲੇਕਿਨ ਇਹ ਜਿਹੜਾ ਹੱਕ ਹੈ ਇਹ ਪੰਜਾਬ ਦਾ ਨਹੀਂ, ਭਾਰਤ ਸਰਕਾਰ ਵੱਲੋਂ ਦਿੱਤਾ ਗਿਆ ਹੈ ਹੱਕ ਆ, ਕਾਨੂੰਨੀ ਹੱਕ ਆ, ਜਿਹਦੇ ਵਿੱਚ ਪੰਜਾਬ ਸਰਕਾਰ ਲਾਗੂ ਕਰਨ ਵਾਸਤੇ ਪ੍ਰਤੀਬੱਧ ਆ ਕਿ ਹਰ ਇੱਕ ਨੂੰ ਜਿਹੜਾ ਆ ਉਹ ਰੁਜ਼ਗਾਰ ਦਿੱਤਾ ਜਾਵੇ, ਜਿਹੜਾ ਵੀ ਨਰੇਗਾ ਵਰਕਰ ਹੈ। ਤੇ ਪੰਚਾਇਤ ਪੱਧਰ ਤੇ ਇਸ ਤਰ੍ਹਾਂ ਦੀ ਪਾਰਟੀਬਾਜ਼ੀ ਨਹੀਂ ਹੋਣੀ ਚਾਹੀਦੀ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੀ ਨਰੇਗਾ ਵਰਕਰ ਨੂੰ ਉਹਨਾਂ ਦੀ ਜ਼ਰੂਰਤਾਂ ਅਨੁਸਾਰ ਜਿਹੜਾ ਆ ਕੰਮ ਦਿੱਤਾ ਜਾਵੇ ਤਾਂ ਕੋਈ ਉਹਨਾਂ ਦੀ ਜਿਹੜੀ ਹੈ ਘਰ ਵੀ ਰੋਜੀ ਰੋਟੀ ਚੱਲ ਸਕੇ, ਉਹ ਵੀ ਖਾ ਖਾਣਾ ਖਾ ਸਕਣ।